ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਕੁ ਮਹੀਨਿਆਂ ਦੀ ਮੱਝ ਸੂਈ ਵੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਜ਼ਿਮੀਂਦਾਰ ਭਰਾ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਜਸੀਰਾ ਜੀ।
ਪਿੰਡ?
ਬਖਤਗੜ੍ਹ, ਬਰਨਾਲਾ।
ਜ਼ਿਲ੍ਹਾ? ਹਾਂਜੀ ਬਾਈ, ਮੱਝ ਕਿਵੇਂ ਸੂਈ ਆਪਣੀ ਸੂਈ ਵੀ ਸੀ?
ਇਹ ਚੌਥੇ ਸੂਏ ਸੂਏ ਜੀ ਮੱਝ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਤਿੰਨ ਮਹੀਨੇ ਹੋਏ ਸੂਈ ਨੂੰ।
ਠੀਕ ਹੈ। ਬੱਚਾ ਕੀ ਹੈ ਜੀ ਮਗਰ?
ਕੱਟੀ ਹੈ ਜੀ, ਦਸ ਹਜ਼ਾਰ ਦੀ ਕੱਟੀ ਹੈ, ਪਿੱਛੇ ਦੇਖੋ।
ਠੀਕ ਆ, ਕੱਟੀ ਉੱਪਰੋਂ ਮਗਰ ਕੱਟੀ ਆ।
ਕੱਟੀ ਬਹੁਤ ਸੋਹਣੀ ਹੈ।
ਤੇ ਟੀਕਾ ਟੂਕਾ ਭਰਾਇਆ ਭਰਾ ਇਹਦੇ?
ਇੱਕ ਮਹੀਨਾ ਹੋ ਗਿਆ ਜੀ ਪੂਰਾ।
ਠੀਕ ਹੈ ਜੀ। ਤੇ ਰੇਟ ਭਰਾ ਇਹਦਾ ਜਾਇਜ਼ ਆ?
ਅੱਸੀ ਹਜ਼ਾਰ ਰੁਪਏ ਲੈਣਾ ਜੀ।
ਅੱਸੀ ਹਜ਼ਾਰ।
ਹਾਂ।
ਲਓ ਜੀ, ਅੱਸੀ ਹਜ਼ਾਰ ਰੁਪਇਆ ਰੇਟ ਆ ਬਾਈ ਨੇ ਮੰਗਿਆ। ਤੇ ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਪੂਰਾ ਦਸ ਕਿਲੋ ਦੁੱਧ, ਦੋ ਟਾਈਮ ਦਸ ਦੋ ਤਿੰਨ ਡੰਗ ਚੋਲੀ ਬੰਦਾ।
ਦਸ ਕਿਲੋ ਦੁੱਧ ਆ ਪੂਰਾ। ਪੂਰਾ। ਨਾ ਸ਼ੌਂਕ ਨਾਲ ਉਧਰ ਨਾ ਉਧਰ। ਉਹ ਚਾਰ ਡੰਗ ਚੋਈ ਆ ਬੈਠਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ, ਚੌਥਾ ਸੂਆ ਤੇ ਤਿੰਨ ਮਹੀਨੇ ਹੋ ਗਏ ਸੂਈ ਨੂੰ ਤੇ ਮਹੀਨਾ ਹੋ ਗਿਆ ਬਾਈ ਕਹਿੰਦਾ ਟੀਕਾ ਭਰਾ ਨੂੰ। ਠੀਕ ਹੈ ਨਾ। ਲਓ ਜੀ, ਤੋਰ ਦੋ ਭਰਾ, ਲੰਮੀ ਤੋਰ ਦੋ ਮਾੜਾ ਜਿਹਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਗਾਵਾਂ ਵਾਂਗੂ ਲੇਵਾ। ਲਓ ਜੀ, ਚੈੱਕ ਕਰ ਸਕਦੇ ਹੋ। ਇੱਕ ਮਿੰਟ ਰੋਕ ਲਾ ਬਈ ਮਾੜਾ ਜਿਹਾ, ਲੇਵਾ ਦਿਖਾ ਦੀ, ਥਣ ਦਿਖਾ ਦੀ ਸਾਰੇ। ਲਓ ਜੀ, ਲਓ ਜੀ, ਕਰਮ ਦੁੱਧ ਵਾਲੀ ਜਾਤ ਆ। ਲਓ ਜੀ, ਇੱਧਰ ਦੀ ਦੇਖ ਸਕਦੇ ਹੋ, ਫੇਸ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਨਾੜਾਂ ਨੂੜਾਂ ਦੁੱਧ ਵਾਲੇ ਦੀਆਂ ਬਹੁਤ ਵਧੀਆ। ਠੀਕ ਹੈ ਜੀ, ਦੋਨੀ ਸਾਈਡ ਨਾੜਾਂ ਤੁਹਾਨੂੰ ਦਿਖਾ ਵੀ ਦਿੰਦੇ ਆ। ਬਾਈ ਇੱਧਰ ਨੂੰ ਮਾੜਾ ਸਾਈਡ ਤੇ ਬੰਨ ਦਿਓ ਇੱਧਰ ਨੂੰ। ਇੱਕ ਮਿੰਟ ਬਸ, ਨਹੀਂ ਬਸ ਬਸ ਰੁਕ ਇੱਕ ਮਿੰਟ, ਇੱਧਰਲੀ ਸਾਈਡ ਵੀ ਨਾੜ- ਨਾੜਾਂ ਦਿਖਾ ਦੀ।
ਲੈ।
ਲਓ ਜੀ, ਚੈੱਕ ਕਰ ਲਓ ਜੀ, ਪੂਰੀ ਠੰਡੀ ਸੀਲ। ਲਓ ਜੀ, ਚੈੱਕ ਕਰ ਸਕਦੇ ਇੱਧਰਲੀ ਸਾਈਡ। ਹਾਂ ਬਾਈ, ਘੁਮਾ ਲਾ ਹੁਣ ਦੂਜੇ ਲੋਟ। ਲਓ ਜੀ, ਲਓ ਜੀ, ਚਾਰ ਚਾਰ ਡੰਗ ਚਲੋ। ਨਾੜਾਂ ਨੂੜਾਂ ਦੁੱਧ ਵਾਲੀਆਂ ਜਿਵੇਂ ਪੈਪ ਪਾਈ ਹੁੰਦੀ ਐ ਦੇਖ ਰਹੇ ਹੋ, ਦੇਖੋ ਜੀ। ਠੀਕ ਹੈ ਜੀ। ਤੇ ਕੱਟੀ ਬਹੁਤ ਸੋਹਣੀ ਆ। ਲਓ ਜੀ ਬਈ, ਕੱਟੀ ਦੇ ਥਣ ਦਿਖਾ ਦੇ ਨਾਲੇ। ਲੋ ਰੋਕ ਰੋਕ, ਖੜੇ ਖੜੇ ਧੱਕਾ ਕਰ ਗਈ।
ਆਈ ਖਾਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾੜਾ ਜਿਹਾ ਮਸਾ ਪੂਛ ਫੜ ਲਾ, ਕੋਈ ਪੂਛ ਪੂਛ ਫੜ ਲਾ ਕੱਲੀ। ਲਓ ਜੀ, ਕੱਟੀ ਦੇ ਵੀ ਤੁਹਾਨੂੰ ਥਣ ਦਿਖਾ ਦਿੰਦੇ ਆ।
ਚੀਜ਼ ਆ ਕੱਟਿਆ।
ਲਓ ਜੀ, ਚਾਰ ਥਣ, ਕੋਈ ਫੋੜ ਨਹੀਂ, ਕੋਈ ਸਾਹ ਨਹੀਂ। ਠੀਕ ਹੈ ਜੀ। ਫੇਸ ਕੁਆਲਿਟੀ ਵੀ ਦੇਖਦੇ ਆ, ਮਾਂ ਧੀਆ ਦਾ ਮੂੰਹ ਆ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ। ਸਿੰਗ ਜ਼ਰੂਰ ਭਰਾ ਵੱਡੇ ਆ, ਠੀਕ ਹੈ ਜੀ, ਪਰ ਦੁੱਧ ਦਾ ਤੁਹਾਨੂੰ ਗੰਗਾ ਵਾਂਗੂ ਲੇਵਾ ਦੇਖ ਹੀ ਰਿਹਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜ਼ਿਮੀਂਦਾਰ ਭਰਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.